ਅੱਜ ਆਪਾਂ ਆਏ ਆ ਬਹਿਮਣ ਬਾਈ ਕਾਲੀ ਕੋਲੇ। ਬਾਕੀ ਭੇਡਾਂ ਭੂਡਾਂ ਵੀ ਬਾਈ ਕੋਲ ਵਿੱਚ ਹੈਗਾ ਤੇ ਆਪਾਂ ਮਿਲਾਉਣੇ ਆ ਬਾਈ ਨਾਲ। ਕਾਲੀ।
ਠੀਕ ਹੈ ਜੀ, ਹੋਰ ਭਾਈ?
ਵਧੀਆ ਵਧੀਆ ਵੀਰੇ।
ਹੋਰ ਠੀਕ ਹੈ ਜੀ ਸਰ?
ਹੋਰ ਵਧੀਆ ਵਧੀਆ, ਕਿਵੇਂ ਕੰਮ ਕਰ?
ਕੰਮਕਾਰ ਵਧੀਆ ਜੀ। ਬੱਕਰੀ ਵਿਖਾਉਣੇ ਆਪਾਂ।
ਕਿਹੜੀ ਬੱਕਰੀ ਆ?
ਬੱਕਰੀ ਆ ਬੀਟਲ ਬੱਕਰੀ।
ਕਿਆ ਦੰਦ ਹੋ ਗਈ ਇਹ?
ਇਹ ਦਾ ਅੱਠ ਦੰਦ ਆ ਜੀ। ਆਹ ਇਹਦੀ ਪੱਠ ਆ।
ਅੱਛਾ, ਇਹ ਹੁਣ ਕ੍ਰੋਸ ਆ ਕਿ ਖਾਲੀ ਆ ਇਹ?
ਇਹ ਖਾਲੀ ਆ ਹੁਣ ਤਾਂ ਜੀ।
ਦੁੱਧ ਦੁੱਧ ਕਿਵੇਂ ਆ ਇਹਦਾ?
ਦੁੱਧ ਵਧੀਆ ਜੀ।
ਹਾਈਟ?
ਹਾਈਟ ਹੋਊਗੀ ਇਹਦੀ ਚੱਲ ਛੱਤੀ ਕੁ ਇੰਚ ਹੋਊਗੀ। ਇਹਦਾ ਬੱਕਰਾ ਮਗਰ ਕਾਲਾ।
ਇਹਦੇ ਮਗਰ ਬੱਕਰਾ।
ਹਾਂ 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 ਆ ਵੀ ਉਹਦਾ ਹੀ ਬੱਚਾ ਆਪਣਾ ਚਿੱਟੇ ਦਾ।
ਬਾਕੀ ਪਸ਼ੂ ਬਾਈ ਕੋਲੇ ਬਹੁਤ ਚੰਗੇ ਆ ਤੇ ਬਾਈ ਦਾ ਬਰੀਡਰ ਵੀ ਦਿਖਾਵਾਂਗੇ ਆਪਾਂ।
ਤੇ ਦੂਰ ਦਾ ਇਹ ਸਾਰਾ ਤਿੰਨ ਤਿੰਨ ਮਹੀਨਿਆਂ ਦਾ ਹੀ ਆ ਬੱਚਾ।
ਇਹ ਆਪਣੇ ਘਰ ਦੇ ਬੱਚੇ ਨਾਲ ਇਹਦੇ?
ਹਾਂ, ਘਰ ਦੇ।
ਹੋਰ ਕਾਲੀ, ਆਮਦਨ ਉਮਦਨ ਕਿਵੇਂ ਇਹਨਾਂ ਤੋਂ?
ਆਮਦਨ ਵਧੀਆ ਜੀ।
ਕਿੰਨਾ ਟਾਈਮ ਹੋਇਆ ਕੰਮ ਕਰਦੇ ਨੂੰ?
ਇਹ ਹੋ ਗਿਆ ਅੱਠ ਸਾਲ ਹੋ ਗਏ, ਅੱਠ ਨੌ ਸਾਲ ਹੋ ਗਏ ਇਹਨਾਂ।
ਕਿੰਨਵੀਂ ਪੀੜ੍ਹੀ ਆਪਣੀ ਇਹ?
ਇਹਦਾ ਮੈਂ ਹੀ ਰੱਖਿਆ ਜੀ ਕਿਰਾਂ।
ਅੱਛਾ, ਸਟਾਰਟਿੰਗ ਤੋਂ ਤੇਰਾ ਹੀ ਕੰਮ ਹੈ ਇਕੱਲੇ ਦਾ?
ਹਾਂ, ਆਪਣੇ ਪਹਿਲਾਂ ਮੇਰਾ ਦਾਦਾ ਚਾਰਦਾ ਹੁੰਦਾ ਸੀ, ਉਹਦਾ ਫਿਰ ਹਟ ਗਏ ਸੀਗੇ ਕਰਾਉਣਾ,
ਹੂੰ। ਅੱਛਾ,
ਇਹ ਹੁਣ ਫਿਰ ਆਪਾਂ ਰੱਖੀਆਂ ਆਹ।
ਕਿੰਨੀਆਂ ਬੱਕਰੀਆਂ ਨੂੰ ਕੰਮ ਸਟਾਰਟ ਕੀਤਾ ਸੀ ਆਪਾਂ?
ਇਹ ਇੱਕ ਹੀ ਸੀਗੀ।
ਅੱਛਾ, ਇੱਕ ਬੱਕਰੇ ਦਾ ਕੰਮ ਸਟਾਰਟ ਕੀਤਾ ਹੋਇਆ ਆਪਣਾ ਇਹ।
ਹਾਂ,
ਹੁਣ ਆਪਣੇ ਕੋਲੇ ਕਿੰਨੀਆਂ ਬੱਕਰੀਆਂ?
ਹੁਣ ਇਸ ਟਾਈਮ ਚਾਲੀ ਨਗ ਆ ਜੀ।
ਚਾਲੀ ਨਗ ਆਪਣੇ ਖੁਦ ਦੇ ਆ ਹੁਣ?
ਹਾਂ, ਖੁਦ ਦੇ ਆਪਣੇ ਆਪ।
ਹੋਰ ਕਮਾਈ ਕਿਵੇਂ ਵਿੱਚ ਇਹਨਾਂ ਦੇ?
ਕਮਾਈ ਵਧੀਆ ਜੀ। ਤੇ ਆਹ ਬੱਕਰਾ ਆਪਣਾ ਬੱਚੇ ਦੇ।
ਅੱਛਾ, ਜਿਹੜਾ ਹੁਣ ਆਪਣੇ ਕੋਲੇ ਬਰੀਡਰ ਉਹਦਾ ਬੱਚਾ ਇਹ?
ਹਾਂ, ਉਸੇ ਦੇ ਬੱਚੇ ਸਾਰੇ, ਉਸੇ ਦੇ ਮੇਮਣੇ ਆਪਣੇ ਕੋਲੇ। ਆਹ ਉਹਦੀ ਮਾਂ ਖੜੀ ਆ ਉਹ ਪਰੇ, ਉਹ ਇਹਦਾ ਭਰਾ ਗਾ ਨਾਲ ਦਾ, ਉਹ ਮੇਮਣਾ ਉਹਦਾ ਇੱਕ ਹੋਰ ਪਰੇ ਖੜਾ।
ਬੱਚੇ ਬਹੁਤ ਸੋਹਣੇ ਕੱਢਦਾ ਤੇਰਾ ਬਰੀਡਰ।
ਹਾਂ, ਬੱਚੇ ਦਾ ਆਹ ਪੱਠਾ ਆ ਜਾ, ਹੁਣ ਕ੍ਰਾਸ ਕਰਾਉਣਾ ਇਹਨਾਂ, ਕੱਦ ਨਹੀਂ ਕਰਦੀਆਂ, ਛੋਟੀਆਂ ਰਹਿ ਜਾਂਦੀਆਂ।
ਬਾਈ ਕੋਲੇ ਬੱਕਰੀਆਂ ਤੁਸੀਂ ਦੇਖ ਹੀ ਚੁੱਕੇ ਆ, ਬਹੁਤ ਸੋਹਣੀਆਂ।
ਹਾਂ ਹਾਂ ਪੱਠਾ ਐਤਕੀ ਕ੍ਰਾਸ ਕਰਾਉਣੀ ਹੈ।
ਛੇ ਖਾਲੀ ਆ ਹੁਣ ਇਹ?
ਹਾਂ, ਖਾਲੀ ਆ। ਇਹ ਚਾਰ ਦੰਦ ਹੋਈ ਐ।
ਇਹਦੀ ਹਾਈਟ ਕਿੰਨੀ ਇਹਦੀ?
ਇਹਦੀ ਹਾਈਟ ਮਿਨੀ ਨਹੀਂ ਆ, ਉਹ ਵੀ ਅਠੱਤੀ ਅਠੱਤੀ ਕੁ ਇੰਚ ਹੋ ਗਈ ਆਰਾਮ ਨਾਲ।
ਪੱਠ ਬਹੁਤ ਚੰਗੀ ਨਾ ਇਹ। ਲਾਲ ਅੱਖ ਦੀ ਆ?
ਹਾਂ, ਲਾਲ ਅੱਖ।
ਆਹ
ਕੰਨ ਕੁੰਨ ਦਿਖਾ ਕਾਲੀ।
ਕੰਨ ਦੇ
ਕੈ ਇੰਚ ਹੈਗੇ?
ਹੋਣਗੇ ਗਿਆਰਾਂ ਗਿਆਰਾਂ ਬਾਰਾਂ ਇੰਚ ਕੰਨ ਹੋਣਗੇ ਜੀ।
ਹਾਂ, ਹੁਣ ਥੋੜੇ ਜ਼ਿਆਦਾ ਹੀ ਲੱਗਦੇ ਯਾਰ।
ਬਾਰਾਂ ਇੰਚ ਦੇ ਕਰੀਬ ਹੋਣਗੇ ਬਸ। ਹਾਂ
ਲੇਵਾ ਥੱਲੇ ਲੱਗ ਗਿਆ ਸੀ ਇਹਦਾ।
ਹਾਂ, ਇਹ ਫਿਰ ਕੋਈ ਬੰਦਾ ਆਇਆ ਜਾ ਗਿਆ, ਉਹ ਕਹਿੰਦਾ ਤੂੰ ਕਿਵੇਂ ਯਾਰ ਇਹਦੇ ਥਾਂ ਥੱਲੇ ਲੱਗੇ ਪਏ ਆ, ਤੇ ਉਹ ਫਿਰ ਇੱਕ ਨਾਲੋਂ ਹੀ ਲੈ ਗਿਆ ਥਾਣੇ ਦਾ।
ਹਾਂ, ਨਾਲੋਂ ਲੈ ਗਏ। ਬੱਚੇ ਕਿੰਨੇ ਦਿੰਦੀ ਆ ਇਹ?
ਹਾਂ, ਬੱਚੇ ਆਏ ਕਿਹੜੇ ਚਾਰ ਦਿੰਦੀ ਆ ਜੀ।
ਅੱਛਾ, ਆਏ ਕਿਹੜੇ ਚਾਰ ਆ।
ਹਾਂ, ਐਤਕੀ ਕ੍ਰਾਸ ਆ ਇਹ ਤਿੰਨ ਸਾਢੇ
ਕਿੰਨੇ ਟਾਈਮ ਦੀ ਗੱਭਣ ਆ ਹੁਣ ਇਹ?
ਇਹ ਤਿੰਨ ਸਾਢੇ ਤਿੰਨ ਮਹੀਨੇ ਦੀ ਗੱਭਣਾ।
ਅੱਛਾ, ਬੱਕਰੀ ਚੰਗੀ ਆ ਨਾ।
ਹਾਂ, ਬੱਕਰੀ ਪਿਓਰ।
ਚਿੱਟੀ ਅੱਖ ਦੀ ਆ ਇਹ?
ਹਾਂ, ਚਿੱਟੀ ਅੱਖ ਦੀ ਆ।
ਬਹੁਤ ਚੰਗੀ ਬੱਕਰੀ ਆ ਬਾਈ ਕੋਲੇ।
ਇਹ ਆਪਾਂ ਉਹ ਤੋਂ ਲਿਆਂਦੀ ਸੀ ਬਬਲੀ ਤੋਂ ਜੀ ਪੱਠ।
ਬਬਲੀ ਬਾਜਾ ਖਾਨੇ।
ਹਾਂ, ਨਹੀਂ ਆ ਤੋਂ ਗਲੀ ਤੋਂ।
ਅੱਛਾ, ਤੁੰਗ ਵਾਲੀ ਵਾਲਾ ਬਬਲੀ।
ਹਾਂਜੀ, ਉਹ ਤੋਂ ਲੈ ਕੇ ਆਇਆ ਸੀ ਮੁੰਡਾ ਪੱਠ।
ਕਿੰਨੇ ਲਿਆਂਦੀ ਸੀ ਆਪਾਂ ਇਹ?
ਇਹ ਦਸ ਹਜ਼ਾਰ ਦੀ ਲਿਆਂਦੀ ਸੀ, ਨਿੱਕੀ ਜਿਹੀ ਸੀਗੀ।
ਅੱਛਾ, ਹੁਣ ਬਕਾਊ ਹੈ ਕਿ ਰੱਖੀ ਵੀ ਆਪਣੇ ਕੋਲੇ?
ਨਾ, ਇਹ ਤਾਂ ਰੱਖੀ ਆ ਜੀ।
ਅੱਛਾ, ਬੇ ਸੇਲ ਨਹੀਂ ਕਰਨੀ ਇਹ।
ਹਾਂ, ਸੇਲ ਨਹੀਂ।
ਕੈ ਦੰਦ ਹੋ ਗਈ?
ਇਹ ਅੱਠ ਦੰਦ ਆ, ਅੱਠ ਦੰਦ ਪ੍ਰੈਸ।
ਅੱਠ ਦੰਦ ਹੋ ਗਈ ਹੈ। ਬਾਕੀ ਤੁਸੀਂ ਬਾਈ ਕੋਲੇ ਪਸ਼ੂ ਦੇਖ ਹੀ ਚੁੱਕੇ ਆ, ਬਹੁਤ ਚੰਗੇ ਹੈਗੇ। ਇਹ ਬੱਕਰੀ ਕਿਵੇਂ ਕਾਲੀ ਤੇਰੇ?
ਇਹ ਪੱਠ ਸੀਗੀ ਆਪਣੇ ਕੋਲ ਨਿੱਕੀ ਜੀ ਤੇ ਹਾਂ, ਇਹਦਾ ਮੁੜ ਕੇ ਪਰਵਾ ਵੇਚੇ ਨਹੀਂ, ਇਹ ਵੀ ਮੁੱਲ ਲੈਤੀ ਸੀ ਆਪਾਂ ਨਿੱਕੀ।
ਅੱਛਾ, ਇਹਦੇ ਬੱਚੇ ਬੁੱਚੇ
ਇਹਦੇ ਬੱਚੇ ਆ ਇੱਥੇ ਹੀ ਫਿਰਦੇ ਦਿਖਾ ਦੇਣੇ।
ਦਿਖਾਓ, ਬੱਚੇ ਦਿਖਾਓ ਇਹਦੇ।
ਇੱਕ ਤਾਂ ਇਹਦੀ ਆਹ ਪੱਠ ਆ ਤੇ ਆਹ ਪੱਠ ਵੀ ਇਸੇ ਦੀ ਆ ਕਾਲੀ।
ਅੱਛਾ, ਬੱਚੇ ਵੀ ਸਿਰੇ ਦੇ ਆ ਨਾਲ ਇਹਦੇ।
ਹਾਂ ਹਾਂ ਜੀ,
ਤੇ ਕੈ ਦੰਦ ਹੋ ਗਏ ਬੱਚੇ ਦੇ?
ਆਹ ਤਾਂ ਛੇ ਦੰਦ ਆ ਜੀ।
ਇਹ ਕ੍ਰੋਸ ਆ ਹੁਣ?
ਨਾ, ਖਾਲੀ ਆ ਹੁਣ, ਸੂਈ ਆ ਜੀ ਇਹ, ਘਰੇ ਬੱਕਰਾ ਇਹਦਾ।
ਅੱਛਾ, ਹੁਣ ਸੂਈ ਆ। ਅੱਛਾ,
ਹਾਂ, ਇੱਕ ਆਹ ਪੱਠ ਉਸੇ ਦੀ ਹੈ ਜੀ ਆ ਵੀ।
ਫਿਰ ਆਪਾਂ ਆਮਦਨ ਕਿੱਥੋਂ ਕੱਢਦੇ ਕਾਲੀ ਇਹਨਾਂ ਦੀ?
ਆਮਦਨ ਮੇਮਣੇ ਮੂਮਣੇ ਵੇਚ ਦਿੰਦੇ ਜੀ ਆਪਾਂ, ਸੇਲ ਕਰ ਦਿੰਦੇ।
ਅੱਛਾ, ਮੇਮ ਮੇਮਣੇ ਸੇਲ ਕਰਦੇ ਹੋ, ਵੱਡੇ ਪਸ਼ੂ ਨਹੀਂ ਕਰਦੇ ਸੇਲ?
ਹਾਂ ਹਾਂ, ਵੱਡੇ ਪਸ਼ੂ ਰੱਖੇ ਆ ਜੀ ਕਰਾਂ।
ਵੱਡੇ ਪਸ਼ੂ ਰੱਖੇ ਹੋਏ ਆ।
ਹਾਂ, ਇੱਕ ਪੱਠ ਆਹ ਉਹਦੀ।
ਬਾਕੀ ਤੁਹਾਨੂੰ ਪਤਾ ਹੀ ਸਾਰੇ ਬਾਈ ਕੋਲ ਸਿਰੇ ਦੇ ਪਸ਼ੂ ਆ।
ਆਹ ਪੱਠ ਬਹੁਤ ਚੰਗੀ ਹੈ ਜੀ। ਆਹ ਹਜੇ ਦੋ ਦੰਦ ਹੁਣ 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 ਚੱਕੇ ਨੇ ਦੋਂਦੇ ਜੀ।
ਦੋ ਦੰਦ ਇਹਨੇ ਹੁਣ ਚੱਕੇ ਨੇ।
ਹਾਂ, ਹੁਣ ਚੱਕੇ ਨੇ ਦੋ।
ਇਹ ਵੀ ਉਸੇ ਬੱਕਰੀ ਦੀ ਪੱਠ ਹੈ ਇਹ।
ਹਾਂ, ਇਹ ਵੀ ਉਸੇ ਦੀ ਆ। ਉਹ ਇਹ ਖਾਲੀ ਆ ਜੀ ਇਹ।
ਇਹ ਖਾਲੀ ਆ ਇਹ? ਅੱਛਾ, ਕ੍ਰੋਸ ਕਰਾਈ ਨਹੀਂ ਇਹ।
ਹਾਂ, ਹੁਣ ਕਰਾਵਾਂਗੇ ਇਹ ਕ੍ਰੋਸ ਦੀ, ਦੋ ਦੰਦ ਹੋ ਗਈ ਤਾਂ।
ਦੋ ਦੰਦ ਤੋਂ ਬਾਅਦ ਤੁਸੀਂ ਕ੍ਰੋਸ ਕਰਾਉਣੇ ਆ।
ਹਾਂ, ਫਿਰ ਐਂ ਇਹ ਨਾ ਫਿਰ ਕੱਦ ਕੁੱਦ ਕਰ ਲੈਂਦੀਆਂ ਜੀ।
ਇਹਦਾ ਕੋਈ ਰਾਜ ਹੈ ਬਾਈ ਕਾਲੀ? ਅੱਛਾ
ਹਾਂ, ਫਿਰ ਨਹੀਂ ਤਾਂ ਕੱਦ ਨਹੀਂ ਕਰਦੀਆਂ, ਉਹ ਨਿੱਕੀਆਂ ਹੀ ਰਹਿ ਜਾਂਦੀਆਂ।
ਅੱਛਾ, ਇਹ ਵੀ ਇਹਨਾਂ ਦਾ ਫਰਕ ਹੁੰਦਾ ਹੈ।
ਹਾਂ, ਇਹ ਵੀ ਫਰਕ ਹੁੰਦਾ ਜੀ। ਇਹਦੇ ਕੰਨ ਵੀ ਬਹੁਤ ਡਬਲ ਆ ਜੀ।
ਕੰਨ ਕੰਨ ਕੁੰਨ ਬਹੁਤ ਡਬਲ ਹਨਾ ਇਹਨਾਂ ਦੇ।
ਦੇਖ ਲਓ, ਇਹ ਬਹੁਤ ਆਪਾਂ ਮਾਈ ਦੀ ਛੱਡੀ ਆ।
ਕਿਹੜੀ?
ਆਹਾ ਹਾਂ, ਅਗਲਾ ਕਹਿੰਦਾ ਡੱਬ ਡੁੱਬ ਹੋਵੇ, ਇਹਦੇ ਡੱਬ ਹੈਗਾ ਥੱਲੇ ਬੱਕਰੀ ਦੇ, ਕੋਈ ਚੱਕਰ ਹੀ ਨਹੀਂ ਸੀਗਾ ਜੀ, ਆਪਾਂ ਨੂੰ ਪਤਾ ਹੀ ਸੀਗਾ ਵੀ।
ਅੱਛਾ, ਮਾਈ ਦੀ ਛੱਡੀ ਹੋਈ ਆ ਇਹ। ਅੱਛਾ,
ਆਹ ਡੱਬ ਆ ਇਹਦੇ।
ਹੂੰ।
ਇਹ ਆਹ ਆ ਬੱਕਰਾ, ਆਹ ਇਹਦੀ ਪੱਠ ਹੈ ਜੀ।
ਅੱਛਾ, ਇਹ ਬੱਕਰੀ ਦੀ ਪੱਠ ਹੈ ਵੀ।
ਹਾਂ ਕੱਲੇ।
ਅੱਛਾ, ਇਹਦੇ ਬੱਚੇ ਸਾਰੇ ਚੰਗੇ ਆਏ ਆ ਹੈਂ।
ਹਾਂ, ਸਾਰੇ ਬੱਚੇ ਚੰਗੇ ਹੀ ਆਏ ਉਹ।
ਆਪਾਂ ਰਵਾ ਫਿਰ ਸੇਲ ਨਹੀਂ ਕੀਤਾ ਇਹਦਾ?
ਹਾਂ, ਰਵਾ ਨਹੀਂ ਸੇਲ ਕੀਤਾ ਹਜੇ।
ਕਿਵੇਂ ਰਵਾ ਕਿਉਂ ਨਹੀਂ ਸੇਲ ਕਰਦੇ ਵੀ ਇਹਦਾ?
ਉਹੀ ਨਹੀਂ ਕਰਦੇ ਜੀ, ਊਂ ਬਾਹਰ ਰੱਖੀ ਰੱਖਦੇ ਆ, ਬੱਚੇ ਚੰਗੇ ਦਿੰਦੀ ਹੈ ਬੱਕਰੀ।
ਅੱਛਾ, ਬੱਚੇ ਚੰਗੇ ਆ ਇਹਨਾਂ ਦੇ, ਇਹ ਫਰਕ ਹੈ ਇਹਨਾਂ ਦਾ।
ਹਾਂ। ਹੂੰ ਐਤਕੀ ਵੇਖਿਆ ਨਿੱਕੀ ਜਿਹੀ ਪੱਠ ਵੇਚੀ ਜੀ ਐਤਕੀ, ਉਹ ਜਮਾ ਕੁੰਡੀ ਦਿੱਤੀ ਐਤਕੀ।
ਅੱਛਾ, ਉਹ ਵੇਚੀ ਹੋਈ ਆ।
ਹਾਂ, ਉਹ ਕੁੰਡੀ ਐਤਕੀ ਜਮਾ ਬਹੁਤ।
ਅੱਛਾ, ਫਿਰ ਰੇਟ ਰੂਟ ਵਧੀਆ ਮਿਲ ਜਾਂਦਾ ਬੱਚਿਆਂ ਦਾ?
ਹਾਂ, ਰੇਟ ਵਧੀਆ ਜੀ।
ਅੱਜ ਕੱਲ੍ਹ ਜਿਵੇਂ ਕਹਿ ਦਿੰਦੇ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦੀਆਂ ਬੱਕਰੀਆਂ, ਇਹ ਮੁੱਲ ਸਹੀ ਆ ਕਿ ਬਈ ਜਾਣ ਕੇ ਕਹਿ ਦਿੰਦੇ ਆ?
ਨਾ ਨਾ ਬਈ, ਸਹੀ ਆ, ਚੀਜ਼ ਚੀਜ਼ ਦਾ ਮੁੱਲ ਆ।
ਅੱਛੀ ਚੀਜ਼ ਦਾ ਮੁੱਲ ਅੱਜ ਕੱਲ੍ਹ।
ਹਾਂ, ਉਹ ਬੱਕਰੀ ਜਿਹੜੀ ਇੱਕ ਥਣੀ ਤੁਹਾਨੂੰ ਦਿਖਾਈ ਸੀਗੀ ਜੀ, ਉਹ ਇਸ ਟਾਈਮ ਉਹਦਾ ਚਾਲੀ ਹਜ਼ਾਰ ਰੁਪਇਆ ਦਿੰਦਾ ਅਗਲਾ ਬੰਦਾ ਖੋ ਮੂੰਹ ਨਾਲ ਕਹਿ ਕੇ।
ਹਾਂ, ਠੀਕ ਹੈ, ਠੀਕ ਹੈ।
ਹਾਂ, ਨਾ ਇੱਕ ਥਾਣਾ ਉਹਦਾ ਵੇਖ ਲਓ ਤਾਂ ਵੀ।
ਹਾਂ, ਇੱਕ ਥਾਂ ਦਾ ਵੀ ਅੱਜ ਚਾਲੀ ਹਜ਼ਾਰ ਰੁਪਏ ਮੁੱਲ ਲੱਗ ਚੁੱਕਿਆ ਉਹਦਾ।
ਹਾਂ, ਚਾਲੀ ਹਜ਼ਾਰ ਰੁਪਇਆ ਲੱਗ ਚੁੱਕਿਆ ਜੀ ਉਹਦਾ।
ਆਪਾਂ ਸੇਲ ਕਿਉਂ ਨਹੀਂ ਕੀਤੀ?
ਉਹੀ ਨਹੀਂ ਕਰੀ, ਬੱਚੇ ਲੈਣ ਨੂੰ ਰੱਖੀ ਆ ਬਸ ਸ਼ੌਂਕ ਨਾਲ।
ਅੱਛਾ, ਬੱਚਿਆਂ ਵਾਸਤੇ ਰੱਖੀ ਹੋਈ ਆ ਉਹ ਆਪਣੀ, ਉਹ ਮਸ਼ੀਨ ਹੈ ਏਟੀਐਮ ਆਪਣਾ।
ਹਾਂ ਹਾਂ, ਉਹ ਏਟੀਐਮ ਆ, ਘਰੇ ਇਹਦੇ ਫਿਰਦੇ ਆ ਦੋ ਬੱਚੇ।
ਅੱਛਾ, ਘਰੇ ਦੋ ਬੱਚੇ ਆ ਇਹਦੇ।
ਹਾਂ, ਫਿਰਦੇ ਆ, ਇਹਦੇ ਬੱਚੇ ਫਿਰਦੇ ਆ। ਉਹ ਬੋਕ ਦੇ ਬੱਚੇ ਆਪਣੇ ਉਹਦੇ ਜਿਹਦੇ ਘਰੇ ਫਿਰਦੇ ਆ।
ਹੂੰ। ਅੱਛਾ, ਉਹ ਬਰੀਡਰ ਦੇ ਬੱਚੇ, ਆਪਾਂ ਬਾਈ ਦਾ ਬਰੀਡਰ ਵੀ ਦਿਖਾਵਾਂਗੇ।
ਦੇਖ ਲਓ ਕੋਈ ਪੱਠ, ਉਹਦੀ ਪੱਠ ਵਿਖਾ ਦਿੰਦੇ ਇੱਕ ਛੋਟੀ ਜਿਹੀ।
ਹਾਂ, ਪੱਠ ਦਿਖਾਓ ਉਹਦੀ ਕਿਵੇਂ ਆ, ਰਿਜ਼ਲਟ ਕਿਵੇਂ ਆ ਰਿਹਾ। ਬਾਕੀ ਤੁਸੀਂ ਦੇਖ ਚੁੱਕੇ ਹੋ ਬਾਈ ਕੋਲੇ ਚੰਗੇ ਬਹੁਤ ਆ ਪਸ਼ੂ। ਇਹ ਬਾਈ ਦੀ ਏਟੀਐਮ ਮਸ਼ੀਨ ਆ। ਇਹ ਕਹਿੰਦਾ ਆਪਾਂ ਸੇਲ ਨਹੀਂ ਕਰਦੇ ਤੇ ਚਾਲੀ ਹਜ਼ਾਰ ਰੁਪਇਆ ਲੱਗ ਚੁੱਕਿਆ ਇੱਕ ਥਾਣਾ ਬੱਕਰੀ ਦਾ ਇਹਦਾ। ਬਾਕੀ ਆ ਬਾਈ ਬੱਚਾ ਚੱਕ ਲਿਆ।
ਆਹ ਬੱਚੇ ਆ ਜੀ ਇਹਦੇ ਆਪਣੇ ਬੋਕ ਦੇ।
ਅੱਛਾ, ਇਹ ਆਪਣੇ ਜਿਹੜਾ ਬਰੀਡਰ ਆ ਹੁਣ ਇਹ ਬੱਚੇ ਆ ਇਹਦੇ।
ਹਾਂ, ਇਹਦੇ ਬੱਚੇ ਹੁਣ ਦੇ।
ਹਾਂ, ਬੱਚੇ ਬਹੁਤ ਚੰਗੇ ਕੱਢਦਾ ਹੈ। ਤੁਹਾਡਾ ਬਰੀਡਰ ਕੈ ਦੰਦ ਹੋ ਗਿਆ?
ਇਹ ਛੇ ਦੰਦ ਹੋ ਗਿਆ ਜੀ ਬਰੀਡਰ ਆਪਣਾ।
ਅੱਛਾ, ਬੱਚਾ ਪਾਲਿਆ ਹੋਇਆ ਘਰ ਦੇ ਆ ਕਿ ਆਪ ਬਾਹਰੋਂ ਲਿਆਂਦਾ ਹੋਇਆ?
ਬਾਹਰੋਂ ਲੈਤਾ ਸੀਗਾ ਜੀ, ਪਹਿਲਾਂ ਸੀਗਾ ਬੋਕ, ਉਹ ਫਿਰ ਗੁਜ਼ਰ ਗਿਆ ਸੀਗਾ, ਇਹ ਲੈ ਕੇ ਆਂਦਾ ਹੁਣ ਇਹ।
ਅੱਛਾ, ਹੁਣ ਇਹ ਬਾਈ ਨੇ ਬਰੀਡਰ ਲਿਆਂਦਾ, ਬਾਈ ਦਾ ਬਰੀਡਰ ਦਿਖਾਵਾਂਗੇ।
ਹਾਂ, ਉਹ ਤਾਂ ਪਿੰਡਾਂ ਦੇ ਆਪਣੇ ਨੇੜੇ ਨੇੜੇ ਚੜਾਈ ਸੀਗੀ ਉਹਦੀ,
ਅੱਛਾ,
ਪਹਿਲਾਂ ਵਾਲੇ ਬੱਕਰੇ ਦੀ।
ਪਹਿਲਾਂ ਵਾਲੇ ਬੱਕਰੇ ਫੁੱਲ ਚੜਾਈ ਸੀ ਹੈਂ।
ਹਾਂ, ਮੇਰੇ ਇੱਥੇ ਆਉਂਦਾ ਸੀਗਾ, ਇੱਥੇ ਮੋਢੇ ਤੇ ਜੀ ਪਹਿਲਾਂ ਵਾਲਾ ਬੱਕਰਾ ਇਹਦਾ।
ਅੱਛਾ, ਉਹ ਆਪਣਾ ਘਰ ਦਾ ਪਾਲਿਆ ਹੋਇਆ ਸੀ ਹੈਂ।
ਸੱਤ ਹਾਂ, ਉਹ ਘਰ ਦਾ ਪਾਲਿਆ ਹੋਇਆ ਸੀਗਾ।
ਇਹ ਕਿਆ ਦੰਦ ਹੋ ਗਿਆ ਹੁਣ?
ਇਹ ਛੇ ਦੰਦ ਹੋ ਗਿਆ ਜੀ।
ਛੇ ਦੰਦ ਹੋ ਗਿਆ ਇਹ।
ਹਾਂ, ਆਹ ਦੇਖ ਲਓ ਜੀ ਇਹਦੇ
ਬਾਕੀ ਕੰਨ ਕੁੰਨ ਬਹੁਤ ਚੰਗੇ ਆ ਇਹਦੇ।
ਕੰਨ ਵੇਖੋ,
ਬਾਕੀ ਚੌੜੇ ਬਹੁਤ ਆ ਕੰਨ ਇਹਦੇ। ਬਾਕੀ
ਲੰਮੇ ਵੇਖ ਲਓ, ਲੰਮੇ ਫੁੱਟ ਦੇ ਆ ਇਹਦੇ।
ਹੂੰ ਬਹੁਤ ਵਧੀਆ। ਬਾਕੀ ਬੇਲ ਬੂਲ ਕਿਵੇਂ ਕਾਲੀ, ਹਾਈਟ ਹੂਈਟ ਕੰਨੋਂ?
ਬੇਲ ਵਧੀਆ ਜੀ। ਹਾਈਟ ਇਹਦਾ ਇਕਤਾਲੀ ਇੰਚ ਹੈ ਜੀ।
ਅੱਛਾ, ਇਕਤਾਲੀ ਇੰਚ ਹਾਈਟ ਹੈ ਇਹਦੀ।
ਹਾਂ, ਇਕਤਾਲੀ ਬਿਆਲੀ ਇੰਚ ਹੋ ਜਾਊਗਾ ਕੱਦ ਦਾ ਆਰਾਮ ਨਾਲ।
ਹੂੰ, ਬੇਲ ਦਾ ਵੀ ਚੰਗਾ ਹੈ।
ਹਾਂ, ਬੇਲ ਦਾ ਵੀ ਚੰਗਾ, ਮੇਮਣੇ ਬਹੁਤ ਚੰਗੇ ਕੱਢਦਾ ਜੀ। ਲਾਲ ਡੱਬੇ, ਚਿੱਟੇ ਜੀ, ਜਮਾ ਕਾਲੇ, ਜਮਾ ਕਾਲੇ ਵੀ ਕੱਢਦਾ।
ਅੱਛਾ,
ਹਾਂ,
ਬਾਕੀ ਬਾਈ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਤੇ ਬਾਈ ਕੋਲੇ ਪਸ਼ੂ ਤੁਸੀਂ ਦੇਖ ਲਏ ਤੇ ਸਿਰੇ ਦੇ ਆ। ਇਹ ਬਾਈ ਵਿੱਚ ਫਿਰ ਭੇਡਾਂ?
ਭੇਡਾਂ ਰੱਖੀਆਂ ਜੀ, ਹੁਣ ਸ਼ੌਂਕ ਵੱਲੋਂ ਰੱਖੀਆਂ ਭੇਡਾਂ ਵੀ।
ਅੱਛਾ, ਸ਼ੌਂਕ ਨੂੰ ਰੱਖਿਆ ਹੋਈਆਂ ਆਪਣੀਆਂ।
ਰੱਖੀਆਂ ਜੀ, ਹੁਣ ਸ਼ੌਂਕ ਵੱਲੋਂ ਰੱਖੀਆਂ ਭੇਡਾਂ ਵੀ।
ਅੱਛਾ, ਸ਼ੌਂਕ ਨੂੰ ਰੱਖਿਆ ਹੋਈਆਂ ਆਪਣੀਆਂ। ਬਾਕੀ ਕੋਈ ਬੱਚਾ ਕਰੋਸ ਹੋਵੇ, ਕੋਈ ਬੱਕਰੀ ਸੇਲ ਕਰਨੀ ਹੋਵੇ, ਕੋਈ ਬੱਚਾ ਸੇਲ ਕਰਨਾ ਹੋਵੇ?
ਸੇਲ ਬੱਚੇ ਜੀ ਕਿਹੜਾ ਕਰ ਦਿੰਦੇ ਹੁੰਦੇ ਆ ਸੇਲ ਤਾਂ ਜੀ ਬੱਚੇ।
ਹੁਣ ਹੈਗੇ ਆਪਣੇ ਕੋਲ ਸੇਲ ਕਰਨ ਵਾਲੇ ਬੱਚੇ, ਜੇ ਕੋਈ ਲੈਣ ਦਾ ਚਾਹਵਾਨ ਹੋਵੇ ਵੀਰ?
ਮੈਂ ਤਾਂ ਜੀ ਕਿਰਾਂ ਤਾਂ ਹਜੇ ਕਿਰਾਂ ਛੋਟੇ ਆ ਬੱਚੇ ਜੀ ਥੋੜੇ ਜਿਹੇ।
ਠੀਕ ਆ। ਹੂੰ
ਸੇਲ ਕਰ ਦਿੰਦੇ, ਸੇਲ ਕਰਨ ਤਾਂ ਕਰ ਦਾਂਗੇ ਜੀ।
ਹੂੰ ਬਾਕੀ ਵਧੀਆ ਮਾਲ ਬਹੁਤ ਚੰਗਾ ਬਾਈ ਕੋਲੇ। ਤੇ ਆ ਬਰੀਡਰ ਤੁਸੀਂ ਦੇਖ ਲਿੱਤਾ ਬਾਈ ਦਾ।
ਦੁੱਧ ਵਧੀਆ ਜੀ ਦੁੱਧ।
ਵੇਚਦੇ ਆ ਕਿ ਆਪਾਂ ਘਰੇ ਰੱਖਦੇ ਆ?
ਨਾ ਨਾ, ਮੇਮਣੇ ਚੁੰਗਦੇ ਜੀ ਆਪਣੇ।
ਅੱਛਾ, ਦੁੱਧ ਸੇਲ ਨਹੀਂ ਕਰਦੇ ਆਪਾਂ?
ਹਾਂ, ਦੁੱਧ ਵੇਚਿਆ ਨਹੀਂ ਕਦੀ ਆਪਾਂ, ਬਸ ਐਂ।
ਅੱਛਾ, ਕਦੇ ਵੀ ਨਹੀਂ ਵੇਚਿਆ।
ਹਾਂ, ਪੀਣ ਜੋਗਰਾ ਤੇ ਚਾਹ ਜੋਗਰਾ ਕੱਢ ਲੈਂਦੇ ਆ, ਬਾਕੀ ਮੇਮਣੇ ਚੁੰਗਦੇ ਆਪਣੇ।
ਅੱਛਾ, ਮੇਮਣੇ ਹੁਣ ਆਪਣੇ ਕੋਲੇ ਘਰੇ ਕਿੰਨੇ ਆ?
ਘਰੇ ਮੇਮਣੇ ਛੇ ਸੱਤ ਮੇਮਣੇ ਘਰੇ ਜੀ।
ਕੋਈ ਸੇਲ ਹੋਵੇ ਉਹਨਾਂ ਚੋਂ?
ਘਰੇ ਤਾਂ ਕਰ ਦਾਂਗੇ ਸੇਲ ਕਿਵੇਂ ਇੱਕ ਆ ਜਿਵੇਂ ਆਹ ਪਾ ਆਹ ਵੀ ਸੇਲ ਕਰ।
ਅੱਛਾ, ਇਹ ਪੱਠ ਸੇਲ ਵੀ ਆ ਨਾਲ ਇਹ?
ਹਾਂ, ਸੇਲ ਕਰ ਦਾਂਗੇ।
ਕਿਸੇ ਵੀਰ ਨੂੰ ਲੈਣੀ ਹੋਵੇ ਤਾਂ ਬਾਈ ਕੋਲੇ ਪੱਠ ਸੇਲ ਆ ਇੱਕ। ਬਾਕੀ ਪਸ਼ੂ ਬਹੁਤ ਚੰਗੇ ਆ ਬਾਈ ਕੋਲੇ। ਕਾਲੀ ਮੋਬਾਈਲ ਨੰਬਰ ਬੋਲ ਦੇ ਬਾਈ ਆਪਣਾ ਵਿੱਚ।
ਮੋਬਾਈਲ ਨੰਬਰ ਜੀ ਇਕਿਆਸੀ ਨੌ ਸੌ ਅਠਵੰਜਾ ਸਤਾਹਠ ਦੋ ਸੌ ਵੀਹ ਜੀ।
ਹਾਂਜੀ, ਠੀਕ ਹੈ। ਜੇ ਕਿਸੇ ਬਾਈ ਨੇ ਬੱਚੇ ਲੈਣੇ ਹੋਣ, ਇਹ ਬਰੀਡਰ ਦੇ ਬੱਚੇ ਹੈਗੇ, ਬਾਈ ਨੇ ਮੋਬਾਈਲ ਨੰਬਰ ਆਪਣਾ ਬੋਲਤਾ ਵਿੱਚ।
ਇਹਦੇ ਬੱਚੇ ਲੈਣੇ ਹੋਣ ਸੇਲ ਕਰ ਦਾਂਗੇ।